ਮੈਡੀਕਲ ਸਟੋਰ ਵਾਲੇ ਦੀ ਪਤਨੀ ਨੇ ਕੀਤਾ ਗਲੀ 'ਚ ਹੰਗਾਮਾ, ਮੇਰਾ ਪਤੀ ਰਹਿ ਰਿਹਾ ਹੈ ਤੀਸਰੀ ਜਨਾਨੀ ਨਾਲ। ਤੀਸਰੀ ਜਨਾਨੀ ਦਾ ਪਤੀ ਵੀ ਆ ਗਿਆ ਮੌਕੇ ਤੇ, ਫਿਰ ਇੱਕ ਦੂਜੇ ਤੇ ਜੰਮ ਕੇ ਹੋਈ ਇਲਜ਼ਾਮਬਾਜ਼ੀ। ਮਾਮਲਾ ਅਜਨਾਲੇ ਦਾ ਹੈ, ਜਿੱਥੇ ਕਿ ਇੱਕ ਮੈਡੀਕਲ ਸਟੋਰ ਦੇ ਸਾਹਮਣੇ ਇੱਕ ਪਰਿਵਾਰ ਵੱਲੋਂ ਧਰਨਾ ਦਿੱਤਾ ਗਿਆ ਅਤੇ ਵਿਅਕਤੀ ਵੱਲੋਂ ਮੈਡੀਕਲ ਸਟੋਰ ਵਾਲੇ ਉੱਪਰ ਕਥਿਤ ਤੌਰ ਤੇ ਦੋਸ਼ ਲਗਾਏ ਗਏ ਸਨ ਕਿ ਉਸ ਦੀ ਪਤਨੀ ਨੂੰ ਨਜਾਇਜ਼ ਤੌਰ ਤੇ ਮੈਡੀਕਲ ਸਟੋਰ ਵਾਲਾ ਪਿਛਲੇ ਕਈ ਮਹੀਨਿਆਂ ਤੋਂ ਨਜਾਇਜ਼ ਤੌਰ ਤੇ ਰੱਖ ਰਿਹਾ ਹੈ ਅਤੇ ਅੱਜ ਦੂਸਰੇ ਦਿਨ ਫਿਰ ਵੱਡਾ ਹੰਗਾਮਾ ਹੋ ਗਿਆ, ਜਦੋਂ ਦੂਸਰੀ ਘਰਵਾਲੀ ਨੇ ਗਲੀ 'ਚ ਆ ਕੇ ਹੰਗਾਮਾ ਕਰ ਦਿੱਤਾ।
ਰਾਜੀਵ ਸ਼ਰਮਾ ਦੀ ਵਾਈਫ ਸੁਮਨ ਜੋਤੀ ਮਹਿਤੇ ਤੋਂ, ਪਿੰਡ ਮੇਰਾ ਮੈਸਮਪੁਰ ਖੁਰਦ। ਮੈਂ ਅੱਜ ਇਹਨਾਂ ਦੇ ਘਰ ਆ ਰਹੀ ਹਾਂ। ਇਹਨਾਂ ਦੇ ਘਰ ਤਾਲੇ ਲੱਗੇ ਹੋਏ ਆ। ਇਹ ਸਾਰਾ ਟੱਬਰ ਘਰੋਂ ਨਿਕਲ ਗਿਆ ਵਾ। ਮੈਂ ਇਹਦੀ ਭੈਣ ਸੀਮਾ ਦੇ ਘਰ ਵੀ ਗਈ ਆ, ਉੱਥੇ ਵੀ ਇਹਦੀ ਭੈਣ ਦੇ ਘਰ ਤਾਲੇ ਲੱਗੇ ਹੋਏ ਆ, ਇਹਦੀ ਦੁਕਾਨ ਤੇ ਵੀ ਤਾਲੇ ਲੱਗੇ ਹੋਏ ਆ। ਮੈਂ ਕੱਲ ਇਹਦੀ ਮੀਡੀਆ ਰਾਹੀਂ, ਨਿਊਜ਼ ਰਾਹੀਂ ਇਹਦੀ ਖਬਰ ਸੁਣੀ ਹੈ ਕਿ ਇਹਦੇ ਨਜਾਇਜ਼ ਜਨਾਨੀ ਨਾਲ ਸੰਬੰਧ ਹੈ, ਜਿਹੜੇ ਇਹਨੇ ਪਿਛਲੇ 6-7 ਮਹੀਨੇ ਤੋਂ ਆਪਣੇ ਕੋਲ ਰੱਖੀ ਹੋਈ ਆ। ਇਹ ਮੰਨਦਾ ਨਹੀਂ ਇਹ ਚੀਜ਼, ਸਾਨੂੰ ਪਤਾ ਨਹੀਂ ਸੀ। ਇੱਕ ਹਫ਼ਤੇ ਪਹਿਲਾਂ ਜਦੋਂ ਸਾਨੂੰ ਪਤਾ ਲੱਗਾ ਕਿ ਹੈਗਾ, ਮੇਰੇ ਭਰਾ ਨੇ ਫੋਨ ਕੀਤਾ ਇਹਨੂੰ ਕਿ ਭਾਜੀ ਹਾਂਜੀ, ਇਹ ਮੰਨਿਆ ਨਹੀਂ। ਉਸ ਤੋਂ ਬਾਅਦ ਕੱਲ ਸਾਨੂੰ ਮੀਡੀਆ ਰਾਹੀਂ ਜਿਸ ਦੀ ਵਹੁਟੀ ਇਹਨੇ ਖੜੀ ਹੋਈ ਆ, ਉਹਨੇ ਕਾਨਫਰੰਸ ਕਰਵਾਈ, ਉਹਦੇ ਜ਼ਰੀਏ ਸਾਨੂੰ ਇਹਦੇ ਖਿਲਾਫ ਸਬੂਤ ਸਾਰਾ ਕੁਝ ਮਿਲ ਚੁੱਕਾ ਹੈ। ਇਹ ਨਜਾਇਜ਼ ਜਨਾਨੀ ਰੱਖਣ ਡਿਆ। ਮੈਨੂੰ ਮੇਰੇ ਵਿਆਹ ਨੂੰ 6 ਸਾਲ ਹੋ ਚੁੱਕੇ ਆ। ਬਹੁਤ ਵਾਰ ਮੇਰੇ ਨਾਲ ਲੜਾਈ ਝਗੜਾ ਹੋਇਆ। ਹਰ ਵਾਰੀ ਇਹਦਾ ਲੜਾਈ ਝਗੜਾ ਜਨਾਨੀਆਂ ਨਾਲ ਹੀ ਹੋਇਆ ਵਾ, ਕਿਉਂਕਿ ਇਹਦੇ ਨਜਾਇਜ਼ ਸੰਬੰਧ ਬਹੁਤ ਟਾਈਮ ਤੋਂ ਹੀ। ਹਰ ਵਾਰੀ ਲੜਾਈ ਝਗੜਾ ਹੁੰਦਾ ਸੀ। ਮੈਂ ਆਪਣੇ ਘਰਦਿਆਂ ਨੂੰ ਦੱਸਦੀ ਹਾਂ, ਮੇਰਾ ਪੇਕਾ ਪਰਿਵਾਰ, ਮੇਰਾ ਮਾਂ ਪਿਓ ਨਹੀਂ ਹੈਗਾ, ਮੇਰਾ ਭਰਾ ਨੌਕਰੀ ਕਰਨ ਡਿਆ ਵਾ। ਉਹ ਮੈਨੂੰ ਇਹੋ ਹੀ ਕਹਿੰਦਾ ਤੇ ਚੱਲ ਕੋਈ ਗੱਲ ਨਹੀਂ, ਵਸ ਜਾ, ਕੋਈ ਗੱਲ ਨਹੀਂ, ਵਸ ਜਾ। ਉਹ ਆਉਂਦੇ ਹੀ ਫੈਸਲਾ ਕਰਕੇ ਮੈਨੂੰ ਛੱਡ ਜਾਂਦੇ। ਇਹ ਉਦੋਂ ਵੀ ਮੈਨੂੰ ਕਹਿੰਦਾ ਕਿ ਜੋ ਕਰਨਾ ਕਰ ਲਾ, ਮੇਰੇ ਸੰਬੰਧ ਹੈਗੇ ਹੀ ਜਨਾਨੀਆਂ ਨਾਲ ਤੇ ਹੈਗੇ ਹੀ। ਉਸ ਤੋਂ ਬਾਅਦ ਇਹਦੀ ਭੈਣ, ਇਹਦੀ ਮਾਂ ਤੇ ਇਹਦਾ ਪਿਓ, ਇਹ ਸਾਰਾ ਟੱਬਰ ਰਲੇ ਹੋਏ। ਮੈਂ ਬੜੀ ਵਾਰੀ ਇਹਦੀ ਭੈਣ ਨੂੰ ਇਹਦਾ ਫੋਨ ਵਿਖਾਇਆ ਕਿ ਵੇਖੋ ਉਹਦੇ ਵਿੱਚ ਇਹਦੇ ਆਹ ਗੱਲਾਂ ਕਰਦਾ। ਉਦੋਂ ਵੀ ਇਹਦੀ ਮਾਂ ਭੈਣ ਮੇਰੇ ਨਾਲ ਹੀ ਲੜਦੀ। ਉਹ ਕਿਤੇ ਦਾ ਭਣਵਈਆ ਧਿਆਨਪਾਲ ਜਿਹੜਾ ਬਿਜਲੀ ਬੋਰਡ ਦੇ ਵਿੱਚ, ਉਹ ਵੀ ਆਣ ਕੇ ਮੇਰੇ ਨਾਲ ਹੀ ਲੜਦਾ ਸੀ, ਮੇਰੇ ਨਾਲ ਹੀ ਮਾਰ ਕਟਾਈ ਕਰਦੇ। ਕੁਛ ਸਮਾਂ ਪਹਿਲੇ ਮੈਨੂੰ 8-9 ਮਹੀਨੇ ਤੋਂ ਇਹਨਾਂ ਨੇ ਘਰੋਂ ਬਾਹਰ ਕੱਢਿਆ ਹੋਇਆ ਹੈ, ਕਿਉਂਕਿ ਇਹਦੇ ਜਦੋਂ ਵੀ ਗੱਲ ਹੁੰਦੀ ਇਹਦੇ ਸਬੰਧ ਦੇ ਇਸ ਜਨਾਨੀ ਨਾਲ ਵੀ। ਮੈਨੂੰ ਉਦੋਂ ਇਹ ਨਹੀਂ ਸੀ ਪਤਾ ਕਿ ਜਨਾਨੀ ਕੌਣ ਆ। ਇੰਨਾ ਮੈਨੂੰ ਪਤਾ ਸੀ ਕਿ ਇੱਕ ਜਨਾਨੀ ਨਾਲ ਦੀ ਗੱਲਬਾਤ ਹੁੰਦੀ, ਜਿਹਦੇ ਕਰਕੇ ਮੇਰੇ ਨਾਲ ਪਿਛਲੇ ਜੂਨ ਮਹੀਨੇ ਤੋਂ ਮੇਰੇ ਨਾਲ ਲੜਨਾ ਸ਼ੁਰੂ ਹੋ ਗਿਆ। ਇਹਦੀ ਮਾਂ ਨੇ ਮੈਨੂੰ ਕਹਿਣਾ, "ਨਿਕਲ ਜਾ, ਅਸੀਂ ਆਪਣੇ ਮੁੰਡੇ ਦਾ ਤੀਸਰਾ ਵਿਆਹ ਕਰਨਾ, ਉਹਦੀ ਲਵ ਮੈਰਿਜ ਕਰਨੀ।" ਇਸ ਚੱਕਰ ਦੇ ਵਿੱਚ ਮੇਰਾ ਤਮਾਸ਼ਾ ਲੱਗਦਾ ਸੀ। ਇਹਦੇ ਪੂਰੀ ਗਲੀ 'ਚ ਪਤਾ ਕਿ ਇਹ ਮੇਰੇ ਨਾਲ ਲੜਦੇ ਸੀ। ਇਹਦਾ ਪਿਓ ਸ਼ਰਾਬ ਪੀ ਕੇ ਮੈਨੂੰ ਗਾਲਾਂ ਕੱਢਦਾ ਸੀ ਕਿ ਨਿਕਲ ਮੇਰੇ ਘਰੋਂ, ਨਿਕਲ ਮੇਰੇ ਘਰੋਂ, ਅਸੀਂ ਤੀਸਰਾ ਵਿਆਹ ਕਰ ਲਾਂਗੇ। ਉਹਦੇ ਬਾਵਜੂਦ ਵੀ ਮੇਰੇ ਘਰਦਿਆਂ ਨੇ ਆਉਣਾ, ਮੈਨੂੰ ਸਮਝਾ ਕੇ ਚੱਲ ਜਾਣਾ। ਇਸ ਵਾਰ ਜਦੋਂ ਮੇਰੀ ਲੜਾਈ ਹੋਈ ਆ, ਰਾਤ ਨੇ ਮੇਰੇ ਨਾਲ ਮਾਰ ਕਟਾਈ ਕੀਤੀ ਆ, ਮੈਨੂੰ ਕੁੱਟਿਆ ਮਾਰਿਆ ਵਾ, ਮੇਰੇ ਨਾਲ ਲੜਾਈ ਕੀਤੀ ਆ। ਫਿਰ ਮੇਰੇ ਘਰ ਦੇ ਅਗਲੇ ਦਿਨ ਆਏ ਆ, ਉਹਨਾਂ ਨੇ ਆਣ ਕੇ ਇਹਨਾਂ ਨਾਲ ਗੱਲ ਕੀਤੀ। ਇਹ ਮੇਰੇ ਘਰਦਿਆਂ ਦੇ ਵੀ ਹੱਥੋਂ ਪਾਈ ਪਿਆ। ਇਹ ਉਹਦੇ ਵਿੱਚ ਇਹਦਾ ਭਣੇਵਾਂ, ਇਹਦਾ ਸਾਰਾ ਟੱਬਰ, ਸਾਰਾ ਟੱਬਰ ਹੀ। ਫਿਰ ਵੀ ਇਹਨਾਂ ਨੇ ਮੈਨੂੰ ਘਰੋਂ ਕੱਢਿਆ। ਉਸ ਟਾਈਮ ਮੇਰੀ ਇੰਨੀ ਕੰਡੀਸ਼ਨ ਮਾੜੀ ਸੀ ਕਿ ਮੇਰਾ ਬੀਪੀ 230, ਜਿਹਦੇ ਬਾਵਜੂਦ ਵੀ ਇਹਨੇ ਮੈਨੂੰ ਪੁੱਛਿਆ ਗਿੱਛਿਆ ਨਹੀਂ। ਮੈਂ ਇਹਨੂੰ ਚਾਰ ਫੋਨ ਕੀਤੇ ਕਿ ਮੈਨੂੰ ਦਵਾਈ ਦੇ ਜਾ, ਇਹਨੇ ਮੇਰਾ ਫੋਨ ਨਹੀਂ ਚੁੱਕਿਆ। ਮੈਂ ਸਾਰਾ ਦਿਨ ਕਮਰੇ 'ਚ ਮਰਦੀ ਰਹੀ, ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ। ਜਦੋਂ ਮੇਰੇ ਘਰ ਦੇ ਆਏ, ਉਹਨਾਂ ਨੇ ਆਣ ਕੇ ਤੇ ਮੈਨੂੰ ਦਵਾਈ ਦਿੱਤੀ, ਦਵਾਈ ਲੈ ਕੇ ਗਏ, ਹਸਪੀਟਲ ਲੈ ਕੇ ਗਏ, ਉੱਥੋਂ ਦਵਾਈ ਲਿਆਂਦੀ। ਫਿਰ ਇਹਦੇ ਨਾਲ ਗੱਲ ਕੀਤੀ, ਇਹਨੇ ਇੱਕ ਵਾਰੀ ਨਹੀਂ ਮੈਨੂੰ ਕਿਹਾ ਕਿ ਤੂੰ ਇਸ ਘਰ 'ਚ ਰਹਿ। ਇਹਦੀ ਮਾਂ ਕਹਿੰਦੀ ਨਿਕਲ ਨਿਕਲ। ਇਹਦੀ ਮਾਂ ਨੇ, ਇਹਦੀ ਭੈਣ ਨੇ ਮੈਨੂੰ ਜ਼ਬਰਦਸਤੀ ਘਰੋਂ ਬਾਹਰ ਕੱਢਿਆ। ਉਹ ਕਿਤੇ ਇਹ ਆਪਣੀ ਭੈਣ ਦੇ ਸਾਹਮਣੇ ਬੋਲਦਾ ਨਹੀਂ। ਸਾਰਾ ਦਿਨ ਇਹਦੀ ਭੈਣ ਇੱਥੇ ਬੈਠੀ ਰਹਿੰਦੀ ਆ, ਮੈਨੂੰ ਘਰ 'ਚ ਵਸਣ ਨਹੀਂ ਦਿੰਦੀ ਹੈ, ਕਿਉਂਕਿ ਉਹ ਮੈਨੂੰ ਵਸਾਉਣਾ ਵੇ, ਮੈਂ ਇਸ ਘਰ 'ਚ ਵਸਣਾ ਵਾ, ਇਹਦੇ ਲੋਕਾਂ ਦੀਆਂ ਜਨਾਨੀਆਂ ਨਾਲ ਸੰਬੰਧ ਵਾ, ਮੈਂ ਇਸ ਘਰ 'ਚ ਵਸਣਾ ਵਾ, ਵਸਣਾ ਵਾ। ਮੈਂ ਜਦੋਂ ਪੁੱਛਣਾ, ਇਹਦੀ ਮਾਂ ਨੇ ਆਪਣੇ ਜਰੀਏ ਮੇਰੇ ਨਾਲ ਕਲੇਸ਼ ਪਾ ਲੈਣਾ। ਮੈਂ ਇਹਨਾਂ ਨੂੰ ਦੱਸਣਾ ਕਿ ਇਹਦੀ ਕੋਈ ਨਾ ਕੋਈ ਗੱਲ ਵਾ। ਉਦੋਂ ਆ 10 ਮਹੀਨੇ ਦੇ ਵਿੱਚ ਨਾ, ਆਹ ਪਿਛਲੇ ਜੂਨ ਮਹੀਨੇ ਤੋਂ ਇਹ ਮੇਰੇ ਨਾਲ ਏਦਾਂ ਰਹਿਣ ਲੱਗ ਪਿਆ ਸੀ ਕਿ ਜਿੱਦਾਂ ਮਤਲਬ ਕਿ ਹਰ ਗੱਲ ਤੇ ਲੜਨਾ, ਤੇ ਮੈਨੂੰ ਸਾਰੀ ਸਾਰੀ ਰਾਤ ਇਹ ਸੌਂਦਾ ਨਹੀਂ ਸੀ, ਫੋਨ ਤੇ ਲੱਗਾ ਰਹਿੰਦਾ ਸੀ। ਜਦੋਂ ਮੈਂ ਉੱਠ ਕੇ ਬਾਥਰੂਮ ਵੱਲ ਜਾਣਾ ਤੇ ਇਹਨੇ ਫੋਨ ਆਪਣਾ ਨੀਚੇ ਰੱਖ ਲੈਣਾ, ਜਿਹਦੇ ਕਰਕੇ ਮੈਨੂੰ ਨਹੀਂ ਪਤਾ ਲੱਗਦਾ। ਇਹ ਤੇ ਮੈਨੂੰ ਪਤਾ ਕਿ ਮਤਲਬ ਕਿ ਇਹਦੀ ਗੱਲਬਾਤ ਹੁੰਦੀ ਆ, ਪਰ ਇਹ ਨਹੀਂ ਪਤਾ ਕਿ ਕੌਣ ਆ ਕੌਣ ਨਹੀਂ। ਤੇ ਉਦੋਂ ਉਹਦੇ ਚੱਲਦੇ ਹੀ ਇਹਨੇ ਮੈਨੂੰ ਘਰੋਂ ਬਾਹਰ ਕੱਢਿਆ, ਲੜਾਈ ਝਗੜਾ ਪਾਇਆ। ਮੈਂ ਉਸ ਦਿਨ ਇੰਨੀ ਕੁ ਜ਼ਿਆਦਾ ਬਿਮਾਰ ਹਾਂ, ਇਹ ਡਾਕਟਰ ਹੀ, ਮੈਂ ਇਹਨੂੰ ਚਾਰ ਫੋਨ ਕੀਤੇ ਕਿ ਮੈਨੂੰ ਦਵਾਈ ਦੇ ਜਾ, ਪਰ ਇਹਨੇ ਮੇਰਾ ਫੋਨ ਨਹੀਂ ਚੁੱਕਿਆ। ਮੇਰੀ ਹਾਲਤ ਇੰਨੀ ਜ਼ਿਆਦਾ ਕੰਡੀਸ਼ਨ ਮਾੜੀ ਸੀ ਕਿ ਮੇਰਾ ਬੀਪੀ 230 ਸੀ ਉਸ ਟਾਈਮ। ਤੇ ਮੁੰਡੇ ਨੇ ਬਿਆਨ ਦਿੱਤਾ ਕਿ ਮੇਰੇ 8-9 ਮਹੀਨਿਆਂ ਦੇ ਵਿੱਚ ਮੇਰੀ ਵਹੁਟੀ ਇਹਦੇ ਕੋਲ ਵਾ। ਉਸ ਮੁੰਡੇ ਕੋਲ ਦੀਆਂ ਰਿਕਾਰਡਿੰਗਾਂ ਦਾ ਸਾਰਾ ਕੁਝ ਹੀ ਉਕਤ ਬਿਆਨ ਉਹਨੇ ਪ੍ਰੂਫ ਕੀਤੇ। ਉਹਨਾਂ ਪ੍ਰੂਫਾਂ ਦੇ ਆਧਾਰ ਤੇ ਮੈਂ ਅੱਜ ਆਈ ਹਾਂ ਕਿ ਮੈਂ ਬੈਠੀ ਹਾਂ, ਮੈਂ ਉਹਦੀ ਵਾਈਫ ਵਾਂ। ਇਹ ਮੇਰੇ ਹੁੰਦਿਆਂ ਮੇਰਾ ਇਹਦਾ ਕੋਈ ਤਲਾਕ ਨਹੀਂ ਹੋਇਆ, ਕੁਝ ਨਹੀਂ, ਕਿੱਦਾਂ ਇਹ ਦੂਜਾ ਵਿਆਹ ਕਰਾ ਲੂਗਾ ਤੇ ਕਿੱਦਾਂ ਇਹ ਦੂਜੀ ਜਨਾਨੀ ਰੱਖ ਸਕਦਾ? ਗੁਆਂਢ ਕਿਸੇ ਨੂੰ ਪੁੱਛ ਲਓ, ਮੈਨੂੰ ਤੇ ਘਰ ਦੇ ਬੂਹੇ ਬਾਹਰ ਨਹੀਂ ਨਿਕਲਣ ਦਿੰਦੇ। ਮੇਰੀ ਜ਼ਰੂਰਤ ਨਹੀਂ ਕਿ ਮੈਂ ਇੱਥੇ ਗਲੀ ਤੱਕ ਆ ਜਾ। ਕਿਸੇ ਨੂੰ ਵੀ ਪੁੱਛ ਲਓ, ਗਲੀ ਗੁਆਂਢ, ਕਿਸੇ ਨੂੰ ਬੁਲਾਉਣ ਨਹੀਂ ਦਿੰਦੇ, ਘਰ 'ਚ ਕੰਮ ਵਾਲੀ ਤੱਕ ਨੂੰ ਇਹ ਬੁਲਾਉਣ ਨਹੀਂ ਦਿੰਦੇ। ਇਹਦੀ ਮਾਂ ਬਿਲਕੁਲ ਕਿਸੇ ਨਾ ਕਿਸੇ ਰਿਸ਼ਤੇਦਾਰ ਨਾਲ ਮੈਨੂੰ ਬੋਲਣ ਨਹੀਂ ਦਿੰਦੀ ਕਿਸੇ ਦੇ ਨਾਲ, ਕਿਉਂਕਿ ਮੈਨੂੰ ਪਤਾ ਹੀ ਨਹੀਂ ਕਿ ਕੌਣ ਹੈ ਤੇ ਕਿੱਦਾਂ ਨਹੀਂ। ਅੱਜ ਤੱਕ ਮੈਂ ਇਹਦੀ ਦੁਕਾਨ ਤੇ ਨਹੀਂ ਗਈ, ਸਿਵਾਏ ਜਦੋਂ ਕਿਤੇ ਇੱਕ ਵਾਰੀ ਜਦੋਂ ਇਹਦੀ ਭੈਣ ਦਾ ਕੋਈ ਪ੍ਰੋਗਰਾਮ ਕਰਦੀ ਹੈ, ਉਦੋਂ ਘੜੀ ਦੀ ਘੜੀ ਜੇ ਨਾ। ਤੇ ਦੁਕਾਨ ਇਹਨੇ ਬਣਾਈ ਇਸੇ ਕੰਮ ਲਈ ਫਿਰ। ਇਹਦਾ ਮਤਲਬ ਕਿ ਮੈਂ ਤਾਂ ਸਾਰਾ ਦਿਨ ਇੱਧਰ ਹੀ ਸਰ, ਮੈਂ ਇਹਦੀ ਡਿਟੇਲ ਦੇ ਵਿੱਚ ਇਹਦੇ 4-4 ਘੰਟੇ ਫੋਨ ਤੇ ਗੱਲਾਂ ਹੁੰਦੀਆਂ। ਮੈਂ ਸਰ ਇਹਨੂੰ ਇੱਕ ਵਾਰੀ ਦੁਕਾਨ ਤੇ ਦਵਾਈ ਲੈਣ ਵਾਸਤੇ ਵੀ ਫੋਨ ਕਰਨਾ ਹੋਵੇ ਨਾ, 2 ਸੈਕਿੰਡ ਤੋਂ ਵੱਧ ਮੇਰਾ ਫੋਨ ਨਹੀਂ ਚੁੱਕਦਾ ਇਹ। ਮੇਰੇ ਭਰਾ ਨੇ ਕੱਲ ਫੋਨ ਕੀਤਾ ਇਹਨੂੰ, ਮੇਰੇ ਭਰਾ ਨੇ ਫੋਨ ਕਰਕੇ ਕਿਹਾ ਕਿ ਭਾਜੀ ਆਹ ਗੱਲਬਾਤ ਸੁਣੀ ਆ। ਇਹ ਪ੍ਰੂਫ ਹੋਣ ਦੇ ਬਾਵਜੂਦ, ਇਹਨੂੰ ਰਿਕਾਰਡਿੰਗਾਂ ਸੈਂਡ ਕਰਨ ਦੇ ਬਾਵਜੂਦ ਵੀ ਕਹਿੰਦਾ ਕਿ ਮੇਰਾ ਕੋਈ ਸਬੰਧ ਨਹੀਂ ਆ। ਸਰ, ਉਹਦਾ ਤੇ ਮੇਰੇ ਕੋਲ ਕੋਈ ਸਬੂਤ ਹੀ ਨਹੀਂ, ਮੇਰੀ ਕਿਹਨੇ ਸੁਣਨੀ?
ਤੇ ਉਸ ਤੋਂ ਬਾਅਦ ਵੀ ਮਤਲਬ ਇਹਨਾਂ ਦੇ ਲੜਾਈ ਝਗੜੇ, ਮਤਲਬ ਛੋਟੀਆਂ ਮੋਟੀਆਂ ਗੱਲਾਂ ਦਾ, ਮਤਲਬ ਉਹਦੇ ਜਨਾਨੀ ਨਾਲ ਗੱਲਬਾਤ, ਅਸੀਂ ਫੇਰ ਸਮਝਾਉਣਾ ਇਹਨੂੰ ਵੀ ਚਲੋ ਡਾਕਟਰ ਵਾ, ਇਹੋ ਜਿਹੇ ਪੇਸ਼ੇ 'ਚ ਇਹੋ ਜਿਹੇ ਕੰਮ ਹੁੰਦੇ ਆ। ਅਸੀਂ ਫੇਰ ਵੀ ਸਮਝਾ ਬੁਝਾ ਕੇ ਇਹਨਾਂ ਨੂੰ ਛੱਡ ਜਾਂਦੇ ਰਹੇ ਆ। 7-8 ਮਹੀਨੇ ਪਹਿਲਾਂ ਇਹਨਾਂ ਦਾ ਮਤਲਬ ਬਹੁਤ ਜ਼ਿਆਦਾ ਮਤਲਬ ਕਿ ਹੱਦੋਂ ਵੱਧ ਕੰਮ ਹੋ ਗਿਆ ਸੀ, ਬਿਮਾਰ ਹੀ ਨੇ ਫੋਨ ਕੀਤਾ। ਮੈਂ ਤਾਂ ਭਾਈ ਉਸ ਟਾਈਮ ਡਿਊਟੀ ਤੇ ਆ, ਤੁਹਾਨੂੰ ਪਤਾ ਫੌਜੀ ਬੰਦਾ ਤੇ ਆ ਸਕਦਾ ਨਹੀਂ, ਠੀਕ ਆ। ਤੇ ਮੇਰੇ ਚਾਚਾ ਜੀ ਇਹ ਵੀ ਛੁੱਟੀ ਲੈ ਕੇ ਆਏ, ਮੈਂ ਵੀ ਇਸੇ ਕਰਕੇ ਛੁੱਟੀ ਲੈ ਕੇ ਆਇਆ ਵਾਂ। ਆ ਮਹੀਨਾ ਕੁ ਪਹਿਲਾਂ ਨੂੰ ਪਤਾ ਲੱਗਾ ਕਿ ਇਹਨੇ ਕੋਈ ਨਾਲੇ ਦੀ ਕੋਈ ਨੂੰਹ ਆ ਕਿਸੇ ਦੀ, ਉਹ ਮਤਲਬ ਇਹਨੇ ਬਾਹਰ ਰੱਖੀ ਹੋਈ ਆ। ਸਾਡੇ ਮਤਲਬ ਨਾਲੇ ਰਿਸ਼ਤੇਦਾਰ ਆ, ਉਹਨਾਂ ਦੇ ਮਾਧਿਅਮ ਨਾਲ ਸਾਨੂੰ। ਇਹਦਾ ਨਾਮ ਭਾਈ ਰਜੀਵ ਕੁਮਾਰ, ਮੇਰਾ ਭਾਈ ਜੀਜਾ ਜੀ। ਕਰਵਾ ਚੌਥ ਦੇ ਵਰਤ ਤੇ ਜਾਣ ਤੋਂ 1 ਮਹੀਨੇ, 2 ਮਹੀਨੇ, ਮਹੀਨੇ ਬਾਅਦ ਹੀ ਕਰਵਾ ਚੌਥ ਦਾ ਵਰਤ ਸੀ। ਇਹਨੇ ਤਿੰਨ ਚਾਰ ਵਾਰ ਫੋਨ ਕੀਤਾ, ਪਰ ਉਹਨਾਂ ਕੋਈ ਫੋਨ ਦਾ ਰਿਪਲਾਈ ਨਹੀਂ ਕੀਤਾ, ਨਾ ਉਹਨਾਂ ਫੋਨ ਚੁੱਕਿਆ, ਨਾ ਕੋਈ ਗੱਲਬਾਤ ਕੀਤੀ ਹੈ। ਜਦੋਂ ਕੋਈ ਗੱਲਬਾਤ ਨਹੀਂ ਕੀਤੀ ਤੇ ਕੋਈ ਗੱਲ ਨਹੀਂ ਕੀਤੀ। ਹੁਣ ਅਸੀਂ ਵੇਖੋ ਭਾਈ ਕੋਈ ਕਾਰਵਾਈ ਨਹੀਂ ਕੀਤੀ ਕਿ ਚਲੋ ਅੱਜ ਨਹੀਂ ਕੱਲ੍ਹ ਨਹੀਂ ਕੁੜੀ ਨੂੰ ਆਪਾਂ ਉੱਥੇ ਵਸਾਉਣਾ, ਕਿਉਂਕਿ ਮਦਰ ਫਾਦਰ ਦੀ ਕੁੜੀ ਤੇ ਹੈ ਨਹੀਂ ਆ। ਮੈਂ ਹੁਣ ਫੌਜ 'ਚ ਆ, ਮੈਂ ਰਹਿ ਨਹੀਂ ਸਕਦਾ। ਦੂਸਰਾ ਆਪਾਂ ਇਹਦਾ ਵਿਆਹ ਕੀਤਾ, ਇਹਦਾ ਵੀ ਦੂਸਰਾ ਵਿਆਹ ਸੀ, ਇਹਦਾ ਵੀ ਦੂਸਰਾ ਵਿਆਹ ਸੀ। ਉਹਦੇ ਬਾਵਜੂਦ ਵੀ ਇਹਨਾਂ ਨੇ ਫਿਰ ਇਹੋ ਕੰਮ ਕਰਨੇ ਸਟਾਰਟ ਕਰ ਦਿੱਤੇ।
ਹੁਣ ਉਸ ਤੋਂ ਬਾਅਦ ਜਦੋਂ ਸਾਨੂੰ ਮਹੀਨੇ ਪਹਿਲਾਂ ਪਤਾ ਲੱਗਾ ਤੇ ਮੈਂ 20 ਕੁ ਦਿਨ ਪਹਿਲਾਂ ਮੈਨੂੰ ਜਦੋਂ ਪਤਾ ਲੱਗਾ ਤੇ ਮੈਂ ਇਹਨਾਂ ਨਾਲ ਆਪਣੇ ਭਾਈਏ ਨਾਲ ਗੱਲ ਕੀਤੀ ਫੋਨ ਤੇ। ਮੈਂ ਕਿਹਾ ਭਾਈਆ ਜੀ, ਇਦਾਂ ਕਰਕੇ ਮੈਨੂੰ ਪਤਾ ਲੱਗਾ ਵੀ ਗੱਲਬਾਤ ਆ ਤੁਹਾਡੀ, ਤੇ ਜੇ ਕੋਈ ਗੱਲਬਾਤ ਹੈਗੀ ਤੇ ਭਾਈਆ ਛੱਡੋ, ਐਵੇਂ ਇਹੋ ਜਿਹੇ ਕੰਮ ਦਾ ਕੋਈ ਫਾਇਦਾ ਨਹੀਂ ਆ। ਇਹਨਾਂ ਮੈਨੂੰ ਕਿਹਾ ਕਿ ਮੇਰਾ ਵਿਪਨ ਕੋਈ ਗੱਲਬਾਤ ਹੈ ਨਹੀਂ ਆ। ਆਪਾਂ ਉਸ ਤੋਂ ਬਾਅਦ ਫੋਨ ਨਹੀਂ ਕੀਤਾ। ਫਿਰ ਆ ਭਾਈ ਪਿਛਲੇ 3 ਦਿਨ ਪਹਿਲਾਂ ਮੈਨੂੰ ਭਾਈ ਰਿਕਾਰਡਿੰਗਾਂ ਆਈਆਂ ਵਾ। ਜਦੋਂ ਮੈਂ ਰਿਕਾਰਡਿੰਗਾਂ ਸੁਣੀਆਂ ਤੇ ਇਹਨਾਂ ਦੀਆਂ ਇੱਕ ਜਨਾਨੀ ਦੇ ਨਾਲ ਰਿਕਾਰਡਿੰਗਾਂ ਵਾਇਰਲ ਹੋਈਆਂ। ਉਹ ਜਨਾਨੀ ਜਿਹੜੀ ਮਤਲਬ ਸ਼ਾਇਦ ਉਹਦਾ ਨਾਂ ਆਰਤੀ ਆ ਤੇ ਉਹ ਅਜਨਾਲੇ ਦੀ ਆ ਜਨਾਨੀ। ਤੇ ਉਹ ਜਿਹੜੇ ਮਤਲਬ ਇਹਨਾਂ ਨੇ ਕੱਲ ਵੀਡੀਓ ਕਾਲ ਜਿਹੜੀ ਆ ਵੀ ਵਾਇਰਲ ਹੋਈ ਆ, ਜਿਹੜਾ ਆਹ ਬੇਟੀ ਦੀ ਸ਼ਾਇਦ ਮਾਂ ਵਾ ਜਿਹਨਾਂ ਵੀਡੀਓ ਕਾਨਫਰੰਸ ਕੀਤੀ ਆ। ਤੇ ਉਹਨਾਂ ਨੇ ਜਦੋਂ ਅਸੀਂ ਆਪਣਾ ਸੁਣੀ ਆ ਤੇ ਉਹਨੂੰ ਇਹਨਾਂ ਕਿਤੇ ਬਾਹਰ ਮਤਲਬ ਗੱਲਬਾਤ ਕਰਦੇ ਆ ਕਿ ਹਾਂ ਮੇਰਾ ਇੰਨਾ ਖਰਚਾ ਹੋ ਗਿਆ, ਮੈਂ ਤੈਨੂੰ ਇੱਥੇ ਰੱਖਿਆ, ਤੈਨੂੰ ਮੈਂ ਅੰਮ੍ਰਿਤਸਰ ਲੈ ਆਉਣਾ। ਮੈਂ ਇਸ ਸੰਬੰਧੀ ਫਿਰ ਉਹਨਾਂ ਨਾਲ ਗੱਲ ਕੀਤੀ ਆ। ਮੈਂ ਕਿਹਾ ਤੁਸੀਂ ਕਹਿੰਦੇ ਮੇਰੀ ਗੱਲਬਾਤ ਨਹੀਂ ਆ ਤੇ ਰਿਕਾਰਡਿੰਗਾਂ ਪੂਰੀਆਂ ਸ਼ੋਅ ਹੁੰਦੀਆਂ, ਹੁਣ ਆਪਾਂ ਇਹ ਤੋਂ ਦੱਸੋ ਕੀ ਗੱਲ ਕਰੀਏ? ਕਹਿੰਦੇ ਨਹੀਂ ਇਹਦੇ ਰਿਕਾਰਡਿੰਗ ਇਦਾਂ ਉਹ ਤਾਂ। ਮੈਂ ਕਿਹਾ ਚਲੋ ਇੱਕ ਦੀ ਗੱਲ ਉਹ ਵਿੱਚ ਤੁਹਾਡੀ ਮਦਰ ਦੀ ਆ, ਫਾਦਰ ਦੀ, ਸਾਰੇ ਦੀ ਰਿਕਾਰਡਿੰਗ ਵਿੱਚ ਆਉਂਦੀ ਆ, ਇਹਦੇ ਕੋਈ ਝੂਠ ਨਹੀਂ ਹੋ ਸਕਦਾ। ਇੱਕ ਬੰਦਾ AI ਨਾਲ ਰਿਕਾਰਡਿੰਗ ਬਣਾ ਦੂਗਾ ਜੀ, ਦੋ ਬਣਾ ਦੂ ਤੇ ਪੰਜ ਸੱਤ ਰਿਕਾਰਡਿੰਗਾਂ ਵਾ। ਇਹ ਕਹਿੰਦੇ ਨਹੀਂ। ਫਿਰ ਉਸ ਤੋਂ ਬਾਅਦ ਮੈਂ ਪੁੱਛਿਆ ਕਿ ਮੈਂ ਕਿਹਾ ਹਾਂਜੀ ਵੀ ਤੁਸੀਂ ਇਹਨੂੰ ਰੱਖਦਾ ਨਹੀਂ, ਅਸੀਂ ਸੋਚਾਂਗੇ, ਗੱਲਬਾਤ ਕਰਾਂਗੇ। ਫਿਰ ਆਪਾਂ ਇਹਨਾਂ ਦੇ ਚਾਚਾ ਜੀ ਨੂੰ ਵੀ ਫੋਨ ਕੀਤਾ ਵਾ ਕਿ ਚਾਚਾ ਜੀ ਉਹਨਾਂ ਨਾਲ ਗੱਲ ਕਰੋ ਕਿ ਆਪਾਂ ਇਹਨੂੰ ਵਸਾ ਦਿੰਦੇ, ਐਵੇਂ ਕਿਹਦੀ ਨਹੁੰ ਕੱਢ ਕੇ ਖੜੀ ਆ, ਉਹਨਾਂ ਦਾ ਰੱਟਾ ਪੈਣ ਡਿਆ ਵਾ, ਉਹ ਇਹਨਾਂ ਨਾਲ ਲੜਾਈ ਝਗੜਾ ਕਰਨ ਡੇ ਆ। ਹੁਣ ਕੱਲ ਨੂੰ ਕੋਈ ਗੱਲਬਾਤ ਹੁੰਦੀ ਆ ਸੌ ਚੀਜ਼, ਅਸੀਂ ਇਹਦੇ ਕਰਕੇ ਚਾਚਾ ਜੀ ਨੂੰ ਫੋਨ ਕੀਤਾ, ਉਹ ਵੀ ਕਹਿੰਦੇ ਕਿ ਨਹੀਂ ਮੇਰੇ ਨਾਲ ਕੋਈ ਗੱਲ ਨਹੀਂ, ਤੁਸੀਂ ਆਪੇ ਜਾ ਕੇ ਗੱਲ ਕਰ ਲਓ। ਮੈਂ ਵੀ ਫੋਨ ਕੀਤਾ ਇਹਨਾਂ ਨੂੰ, ਇਹਨਾਂ ਉਹਦਾ ਵੀ ਕੋਈ ਨਿਆਂ ਨਹੀਂ ਕੀਤਾ। ਹੁਣ ਕੱਲ ਜਦੋਂ ਅਸੀਂ ਵਾਇਰਲ ਵੀਡੀਓ ਵੇਖੀ ਆ, ਜਦੋਂ ਇਹਨਾਂ ਦੀ ਆਪਣਾ ਕੋਈ ਦੁਕਾਨ ਦੇ ਗਾੜੀ ਕਿ ਆਹ ਕਰਕੇ ਕੀਤਾ ਵਾ, ਉਸ ਤੋਂ ਬਾਅਦ ਅਸੀਂ ਆਪਣਾ ਮਾਨਯੋਗ ਡੀਐਸਪੀ ਸਾਹਿਬ ਨੂੰ ਦਰਖਾਸਤ ਦੇਣ ਆਏ ਆ। ਤੇ ਆਹ ਵੇਖੋ ਸਭ ਤੋਂ ਵੱਡੀ ਗੱਲ ਕਿ 6 ਸਾਲ ਹੋ ਗਏ ਆ, ਅੱਜ ਤੱਕ ਇਹ ਬੰਦੇ ਨੇ ਆਪਣੀ ਮਤਲਬ ਆਪਣੀ ਵਾਈਫ ਦਾ ਆਧਾਰ ਕਾਰਡ ਹੀ ਉਹਨੇ ਆਪਣੇ ਨਾਂ ਤੇ ਨਹੀਂ ਕਰਾਇਆ। ਇਹ ਤੋਂ ਵੱਡਾ ਮਤਲਬ ਕੀ ਪ੍ਰੂਫ ਹੋ ਸਕਦਾ ਕਿ ਜਿਹੜੇ ਬੰਦੇ ਨੇ ਮਤਲਬ ਕਰਪਟ ਕੰਮ ਕਰਨਾ ਹੋਵੇ, ਫਰਾਡ ਕੰਮ।
ਫਰਾਡ ਕਰਨ ਡਿਆ ਕੇ। ਮੇਰਾ ਵਿਆਹ ਹੋਇਆ ਸੀ ਆਰਤੀ ਨਾਮ ਦੀ ਲੜਕੀ ਨਾਲ ਅੰਮ੍ਰਿਤਸਰ, ਤੇ ਇਹ 12 ਫਰਵਰੀ ਨੂੰ 2024 ਨੂੰ ਉਹਨੇ ਮੈਨੂੰ ਕਿਹਾ ਕਿ ਮੈਂ ਆਪਣੇ ਪੇਕੇ ਘਰ ਜਾਣਾ ਆ। ਮੈਂ ਗੁੜੀਆ ਸਮੇਤ ਉਹਨੂੰ ਉਹਦੇ ਪੇਕੇ ਘਰ ਛੱਡ ਕੇ ਆਇਆ। ਤੇ 15 ਫਰਵਰੀ ਸ਼ਾਮ ਨੂੰ ਮੈਨੂੰ ਗੁੜੀਆ ਦਾ 4 ਵਜੇ ਫੋਨ ਆਉਂਦਾ ਕਿ ਪਾਪਾ ਮੰਮਾ ਕਿਤੇ ਚੱਲ ਗਏ ਆ। ਮੈਂ ਕਿੱਥੇ? ਇੱਥੇ ਹੋਣੀ, ਵੇਖ ਲਾ। ਪਰ ਜਦੋਂ ਗੁੜੀਆ ਨੇ ਮੈਨੂੰ ਫੇਰ ਕੀਤਾ, ਪਾਪਾ ਮੰਮਾ ਨਹੀਂ ਲੱਭਣ ਦੀ, ਤੇ ਫਿਰ ਮੈਂ ਉੱਥੇ ਜਾ ਕੇ ਵੇਖਿਆ ਆਪਣੇ ਸਹੁਰੇ ਘਰ, ਨਾ ਤੇ ਉਹਦਾ ਬੈਗ, ਨਾ ਉਹਦਾ ਕੋਈ ਉੱਥੇ ਕੱਪੜਾ, ਕੁਛ ਵੀ ਨਹੀਂ ਹੈਗਾ। ਤੇ ਫਿਰ ਮੈਂ ਆਪਣੀ ਗੁੜੀਆ ਨੂੰ ਉੱਥੋਂ ਨਾਲ ਲੈ ਕੇ ਗੱਡੀ ਦੇ ਵਿੱਚ ਬਿਠਾ ਕੇ ਅੰਮ੍ਰਿਤਸਰ ਲੱਭਿਆ, ਸਟੇਸ਼ਨ ਤੇ, ਬੱਸ ਸਟੈਂਡ, ਜਿੱਥੇ ਜਿੱਥੇ ਮੈਂ ਵੇਖ ਸਕਦਾ ਮੈਂ ਵੇਖਿਆ, ਰਿਸ਼ਤੇਦਾਰਾਂ ਨੂੰ ਕਾਲ ਕੀਤੀ। ਪਰ ਰਾਤ ਨੂੰ 10, 10:30 ਵਜ ਗਏ, ਮੈਨੂੰ ਘਰੋਂ ਫੋਨ ਆ ਪਏ, ਮੈਂ ਆਪਣੇ ਘਰ ਵਾਪਸ ਆ ਗਿਆ। ਘਰ ਆਣ ਕੇ ਮੈਂ ਆਪਣੀ ਅਲਮਾਰੀ ਚੈੱਕ ਕੀਤੀ ਆ, ਉਹਦੇ ਵਿੱਚ ਮੇਰੇ ਗਹਿਣੇ ਨਹੀਂ ਹੈਗੇ, ਆਪਣਾ ਸੋਨਾ ਤੇ 2 ਲੱਖ ਰੁਪਏ ਕੈਸ਼ ਉਹ ਵੀ ਨਹੀਂ ਹੈਗਾ। ਮੈਂ ਘਰ ਬਾਅਦ ਚਲੋ ਜੀ ਮੈਨੂੰ ਇਦਾਂ ਹੀ ਚੱਲਦੀ ਚੱਲਦੇ ਚੱਲਦੇ ਥੋੜਾ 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 ਪਤਾ ਲੱਗਦਾ ਗਿਆ, ਲੱਗਦਾ ਗਿਆ। ਫਿਰ ਮੈਂ ਡੀਐਸਪੀ ਸਾਹਿਬ ਕੋਲ ਦਰਖਾਸਤ ਦਿੱਤੀ। ਡੀਐਸਪੀ ਸਾਹਿਬ ਨੇ ਕਾਲ ਡਿਟੇਲ ਕਢਵਾ ਕੇ ਦਿੱਤੀ। ਕਾਲ ਡਿਟੇਲ ਦੇ ਵਿੱਚ ਸ਼ਿਵ ਸ਼ਕਤੀ ਮੈਡੀਕਲ ਸਟੋਰ, ਡਾਕਟਰ ਰਾਜੀਵ ਸ਼ਰਮਾ, ਉਹਦੀ ਜਿਹੜੀ ਕਾਲ ਡਿਟੇਲ ਦੇ ਵਿੱਚ ਉਹਦੇ ਨੰਬਰ ਆਏ, ਉਹਦੇ ਵਿੱਚ 200 ਕਾਲ ਆ, 200 ਕਾਲ ਨਾਲ ਇਹਦੇ ਭਣੇਵੇਂ ਦੀ ਤੇ ਨਾਲ ਡਾਕਟਰ ਦੀ। ਉਸ ਤੋਂ ਬਾਅਦ ਮੈਂ ਡਾਕਟਰ ਨੂੰ ਕਾਲ ਕੀਤੀ, ਮੈਂ ਡਾਕਟਰ ਸਾਹਿਬ ਮੇਰੀ ਵਾਈਫ ਦਾ ਤੁਹਾਨੂੰ ਕੁਝ ਪਤਾ ਤੇ ਦੱਸੋ। ਕਹਿੰਦਾ ਮੈਨੂੰ ਕੀ ਪਤਾ, ਇਹਦੇ ਪਿਓ ਨੇ ਵੀ ਕਿਹਾ ਸਾਨੂੰ ਨਹੀਂ ਪਤਾ, ਸਾਡੀ ਦੁਕਾਨ ਤੋਂ ਜਾ। ਮੈਂ ਉੱਥੋਂ ਆ ਗਿਆ ਵਾਪਸ।
ਕੱਲ ਪ੍ਰੈਸ ਕਾਨਫਰੰਸ 'ਚ ਆਈ ਆ ਮੇਰੀ ਸੱਸ, ਜੇ ਮੈਂ ਨਸ਼ਾ ਮਾਰ ਕੁੱਟਦਾ ਮਾਰਦਾ ਹਾਂ ਤੇ 12 ਸਾਲ ਮੇਰੇ ਘਰ ਕੀ ਕਰਦੀ ਰਹੀ ਆ ਤੂੰ? ਫਿਰ ਮੇਰੀ ਗੱਲ ਸੁਣ, ਸਭ ਤੋਂ ਵੱਡਾ ਸਬੂਤ ਮੇਰੀ ਗੁੜੀਆ। ਜੇ ਉਹ ਸੱਚੀ ਸੀ ਤੇ ਫਿਰ ਕੁੜੀ ਕਿਉਂ ਨਹੀਂ ਨਾਲ ਲੈ ਕੇ ਗਈ? ਕੁੜੀ ਕਿਉਂ ਛੱਡ ਕੇ ਗਈ? ਜੇ ਤੂੰ ਸੱਚੀ ਹਾਂ, ਤੇਰੀ ਕਾਲ ਡਿਟੇਲ ਦੇ ਵਿੱਚ ਤੂੰ ਡਾਕਟਰ ਨੂੰ ਫੋਨ ਕਿਉਂ ਕਰਦੀ ਰਹੀ? ਇੱਕ ਬੰਨੇ ਤੂੰ ਮੇਰੇ ਤੇ ਇਲਜ਼ਾਮ ਲਾਉਣੀ ਆ, ਦਰਖਾਸਤਾਂ ਦੇਣੀ ਆ ਕਿ ਮੇਰਾ ਕਿਸੇ ਮਰਦ ਨਾਲ ਕੋਈ ਸਬੰਧ ਨਹੀਂ ਆ। ਮੈਂ ਤੈਨੂੰ ਸਾਰੇ ਸਬੰਧ ਤੇਰੇ ਵਿਖਾ ਦਾਂਗਾ, ਮੇਰੇ ਕੋਲ ਇੱਕ ਇੱਕ ਤੇਰਾ ਪ੍ਰੂਫ ਆ। ਡਾਕਟਰ ਦੇ ਨਾਲ ਤੇਰੀ ਕਾਲ ਮੇਰੇ ਕੋਲ ਰਿਕਾਰਡਿੰਗ ਹੈਗੀ ਆ। ਤੂੰ ਡਾਕਟਰ ਦੇ ਨਾਲ ਗੱਲਾਂ ਕਰਨੀ ਆ, ਕਮਰੇ ਲੈਣ ਦੀ ਗੱਲ ਕਰਨੀ ਆ, ਰਹਿਣ ਦੀ ਗੱਲ ਕਰਨੀ ਆ, ਮੇਰੇ ਕੋਲ ਇੱਕ ਇੱਕ ਚੀਜ਼ ਹੈਗੀ ਆ। ਬਾਕੀ ਗੱਲ ਰਜੀਵ ਸ਼ਰਮਾ ਦੀ ਸਾਲੀ ਖਰੜ ਦੇ ਵਿੱਚ ਪਹਿਲੀ ਮੈਰਿਜ ਜਿਹੜੀ ਹੋਈ ਸੀ, ਜਿਹੜੀ ਇਹਦੀ ਵਾਈਫ ਮਰ ਗਈ ਆ, ਉਹਦੀ ਸਿਸਟਰ, ਇਹਦੀ ਸਾਲੀ ਜਿਹੜੀ ਆ ਉਹ ਖਰੜ ਦੇ ਵਿੱਚ ਰਹਿੰਦੀ ਆ, ਉਹਦਾ ਪੀਜੀ ਸਿਸਟਮ ਆ ਉੱਥੇ। ਇਹਨੇ 2 ਮਹੀਨੇ ਉਹਦੇ ਕੋਲ ਪੀਜੀ ਦੇ ਵਿੱਚ ਰਖਾਇਆ। ਜਦ ਮੈਨੂੰ ਪਤਾ ਲੱਗਾ, ਮੈਂ ਪਿਛਲੇ ਮਹੀਨੇ ਖਰੜ ਗਿਆ ਆ, ਉਨੀ ਦੇਰ ਨੂੰ ਉਹਨੇ ਉੱਥੋਂ ਟਿਕਾਣਾ ਚੇਂਜ ਕਰਾ ਕੇ ਕਿਤੇ ਹੋਰ ਰਖਾਤਾ ਉਹਨੂੰ।
ਮੇਰਾ ਨਾਮ ਰਾਜੀਵ ਸ਼ਰਮਾ ਜੀ। ਮੇਰਾ ਮੈਡੀਕਲ ਸਟੋਰ ਹੈਗਾ ਜੇ ਬੱਸ ਸਟੈਂਡ ਲਾਗੇ, ਸ਼ਿਵ ਸ਼ਕਤੀ ਮੈਡੀਕਲ ਸਟੋਰ। ਅੱਜ ਮੈਂ ਆਪਣੇ ਵੱਡੇ ਮਾਮਾ ਜੀ ਦੇ ਭੋਗ ਦੇ ਉੱਤੇ ਗਿਆ ਹੋਇਆ ਸੀਗਾ। ਉੱਥੋਂ ਆ ਕੇ 2:30 ਵਜੇ ਮੈਨੂੰ ਪਤਾ ਲੱਗਾ ਕਿ ਮੇਰੀ ਬੀਵੀ ਸੁਮਨ ਆਪਣੇ ਕੁਝ ਭੈਣ ਭਰਾਵਾਂ ਨੂੰ ਲੈ ਕੇ ਮੇਰੇ ਘਰ ਦੇ ਬਾਹਰ ਤੇ ਦੁਕਾਨ ਦੇ ਬਾਹਰ ਹੰਗਾਮਾ ਕਰਕੇ ਗਈ ਹੈ। ਸੁਮਨ ਦੇ ਨਾਲ ਮੇਰਾ ਵਿਆਹ 1 ਸਤੰਬਰ 2019 ਨੂੰ ਹੋਇਆ ਸੀ। ਕੁਝ ਕੁ ਮਹੀਨਿਆਂ ਬਾਅਦ, 4-5 ਮਹੀਨਿਆਂ ਬਾਅਦ ਮੈਨੂੰ ਪਤਾ ਲੱਗਾ ਕਿ ਇਹਦਾ ਕੋਈ ਪੱਕਾ ਅਦਾਲਤੀ ਤਲਾਕ ਤੇ ਹੋਇਆ ਹੀ ਨਹੀਂ ਆਪਣੇ ਪਹਿਲੇ ਪਤੀ ਨਾਲ। ਇਸ ਗੱਲ ਨੂੰ ਲੈ ਕੇ ਸਾਡੇ ਵਿੱਚ ਅਣਬਣ ਰਹਿਣ ਲੱਗ ਪਈ। ਕੁਝ ਸਮਾਂ ਅਣਬਣ ਰਹਿਣ ਤੋਂ ਬਾਅਦ ਇਹਦੇ ਭੈਣ ਭਰਾ ਆਏ ਔਰ ਮੈਨੂੰ ਇਹ ਤਸੱਲੀ ਦੇ ਕੇ ਲੈ ਕੇ ਚਲੇ ਗਏ ਕਿ ਅਸੀਂ ਪਹਿਲਾਂ ਪੱਕਾ ਤਲਾਕ ਕਰਾ ਲਈਏ ਤੇ ਫਿਰ ਆਪਾਂ ਇਹਨੂੰ ਤੁਹਾਡੇ ਨਾਲ ਵਸਾਵਾਂਗੇ। ਗਈ ਨੂੰ 9 ਮਹੀਨੇ ਹੋ ਗਏ ਜੇ, ਅਜੇ ਤੱਕ ਇਹਨਾਂ ਨੇ ਨਾ ਸਾਡੇ ਨਾਲ ਕੋਈ ਕੰਟੈਕਟ ਕੀਤਾ, ਨਾ ਕੁਝ ਕਿਹਾ। ਅੱਜ ਮੇਰੇ ਪਿੱਛੋਂ ਕਿਤੇ ਜਾਣ ਤੇ ਇਹਨਾਂ ਨੇ ਆ ਕੇ ਹੰਗਾਮਾ ਕੀਤਾ ਮੇਰੀ ਦੁਕਾਨ ਤੇ, ਮੇਰੇ ਘਰ ਦੇ ਬਾਹਰ, ਤੇ ਮੈਨੂੰ ਪਤਾ ਲੱਗਾ ਤੇ ਮੈਂ ਆ ਕੇ ਫਿਰ ਇਹਦੇ ਤੇ ਮੈਂ ਵੀ ਜੋ ਵੀ ਕਾਰਵਾਈ ਹੋ ਸਕੇਗੀ ਮੈਂ ਕਰਾਂਗਾ।
ਸੋ ਦੂਜਾ ਮੁੰਡਾ ਰਕੇਸ਼ ਕੋਈ ਤੁਹਾਡੇ ਤੇ ਐਲੀਗੇਸ਼ਨ ਲਾ ਰਿਹਾ ਆਪਣੀ ਘਰਵਾਲੀ ਨੂੰ ਲੈ ਕੇ, ਉਹ ਵੀ ਨਾਲ ਸੀ, ਉਹਦੇ ਬਾਰੇ ਕੀ ਕਹਿਣਾ?
ਭਾਜੀ, ਰਕੇਸ਼ ਕੁਮਾਰ ਤੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹਨਾਂ ਦਾ ਮੀਆਂ ਬੀਬੀ ਦਾ ਆਪਸੀ ਮਾਮਲਾ ਹੈ। ਉਹ ਕੋਰਟ, ਮੈਨੂੰ ਅੱਜ ਪਤਾ ਲੱਗਾ ਕਿ ਕੋਰਟ ਕੇਸ ਹੋਇਆ ਪਿਆ ਹੈ, ਤਲਾਕ ਚੱਲਦਾ ਪਿਆ ਹੈ। ਉਹ ਕੋਰਟ ਦੇ ਵਿੱਚ ਹੈਗਾ ਹੈ। ਜੋ ਕੋਰਟ ਦਾ ਫੈਸਲਾ, ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ, ਨਾ ਮੇਰਾ ਉਹਦੇ ਨਾਲ ਕੋਈ ਮਤਲਬ ਹੈਗਾ।
ਕੋਈ ਝਗੜਾ ਵੀ ਹੋਇਆ ਤੁਹਾਡਾ ਉਹਨਾਂ ਨਾਲ?
ਭਾਜੀ, ਉਹ ਇਸੇ ਰੰਜਿਸ਼ ਨੂੰ ਲੈ ਕੇ, ਇਸੇ ਝੂਠੀਆਂ ਅਫਵਾਹਾਂ ਨੂੰ ਲੈ ਕੇ ਮੇਰੀ ਸੁਮਨ ਦੇ ਨਾਲ ਮਿਲ ਕੇ ਮੈਨੂੰ ਬਦਨਾਮ ਕਰਨ ਵਾਸਤੇ ਮੇਰੇ ਗਲ ਪੈ ਗਿਆ। ਸਾਨੂੰ ਸੱਟਾਂ ਵੀ ਲਾਈਆਂ, ਮੇਰੇ ਪਿਤਾ ਜੀ ਨੂੰ ਜ਼ਿਆਦਾ ਸੱਟਾਂ ਲੱਗੀਆਂ ਜੇ। ਮੇਰਾ ਮੋਬਾਈਲ ਖੋਹਿਆ, ਮੇਰੇ ਪਿਤਾ ਜੀ ਦਾ ਮੋਬਾਈਲ ਖੋਹਿਆ ਤੇ ਅਸੀਂ ਉਹਦੀ ਦਰਖਾਸਤ ਵੀ ਦਿੱਤੀ ਹੈ, ਐਮਐਲਆਰ ਵੀ ਹੋਈ ਹੈ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋ ਗਈ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੈਂ ਮੰਗ ਕਰਦਾ ਕਿ ਜੀ ਜੋ ਸੱਚਾਈ ਹੈ ਉਹ ਲੋਕਾਂ ਦੇ ਸਾਹਮਣੇ ਆਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਔਰ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ।